ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਜਿਹੜੀ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੀ ਉਹ ਆਪਾਂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਜਿਹੜੇ ਹਰਜੋਤ ਸਿੰਘ ਜੀ ਵੀ ਟੈਰਿਫ ਦੇ ਨਾਲ ਜਿਹੜੀ ਇਹ ਚੀਜ਼ ਦੇ ਬਾਰੇ ਪਤਾ ਲੱਗ ਰਿਹਾ ਆ ਵੀ ਟੈਰਿਫ ਦੇ ਖਤਰਿਆਂ ਦੇ ਕਰਕੇ ਜਿਹੜੇ ਆਟੋ ਮੇਕਰਸ ਆ ਉਹ ਇਸ ਟਾਈਮ ਫਰੀਜ਼ ਜਿਹੜੇ ਆ ਉਹ ਹੋ ਚੁੱਕੇ ਆ। ਕਹਿੰਦੇ ਵੀ ਆਟੋ ਮੇਕਰਸ ਨੂੰ ਇਸ ਟਾਈਮ ਇਹ ਸਮਝ ਨਹੀਂ ਆ ਰਿਹਾ ਵੀ ਆਉਂਦੇ ਸਮੇਂ ਦੇ ਵਿੱਚ ਕੀ ਬਣਨ ਜਾ ਰਿਹਾ ਆ। ਸਟੀਲ ਅਤੇ ਐਲੂਮੀਨੀਅਮ ਦੇ ਉੱਤੇ ਆਲਰੇਡੀ ਰਾਸ਼ਟਰਪਤੀ Trump ਨੇ 25-25% ਜਿਹੜਾ ਟੈਰਿਫ ਆ ਉਹ ਲਗਾ ਦਿੱਤਾ ਆ। ਚਾਈਨਾ ਤੋਂ ਆ ਰਹੇ ਸਮਾਨ ਦੇ ਉੱਤੇ ਵੀ ਜਿਹੜਾ ਟੈਰਿਫ ਲੱਗਣਾ ਸ਼ੁਰੂ ਹੋ ਚੁੱਕਾ ਆ। ਮੈਕਸੀਕੋ ਦੇ ਵਿੱਚ ਬਹੁਤ ਸਾਰੇ ਆਟੋ ਮੇਕਰਸ ਨੇ ਅਮਰੀਕਾ ਦੇ ਟੈਰਿਫ ਤੋਂ ਬਚਣ ਦੇ ਲਈ ਹੀ ਇੱਕ ਜਿਹੜੀਆਂ ਆ ਉੱਥੇ ਅਸੈਂਬਲੀ ਲਾਈਨਸ ਜਾਂ ਫੈਕਟਰੀਜ਼ ਜਿਹੜੀਆਂ ਉਹ ਬਣਾਈਆਂ ਸੀਗੀਆਂ। ਸੋ ਹੁਣ ਜਿਹੜੇ ਟੈਰਿਫਸ ਆ ਟ੍ਰੇਡ ਨੂੰ ਲੈ ਕੇ ਕੈਨੇਡਾ ਮੈਕਸੀਕੋ ਦੇ ਨਾਲ ਮਿਲ ਕੇ ਬਹੁਤ ਸਾਰੇ ਆਟੋਮੇਕਰ ਆਪਣੇ ਮੁੜ ਦੁਬਾਰਾ ਵਿਚਾਰ ਕਰ ਰਹੇ ਆ ਵੀ ਆਉਂਦੇ ਸਮੇਂ ਦੇ ਵਿੱਚ ਇਸ ਨੂੰ ਉਹ ਕੀ ਕਰਨ ਜਾ ਰਹੇ ਆ। ਮਲਟੀ ਬਿਲੀਅਨ ਡਾਲਰ ਹਿੱਟ ਹੋਣਾ ਆ ਜਿੱਦਾਂ ਵੀ ਜਿਹੜੇ ਸਟੀਲ, ਐਲੂਮੀਨੀਅਮ ਇੰਪੋਰਟ ਤੇ ਟ੍ਰੇਡ ਦੇ ਉੱਤੇ ਜਦੋਂ ਟੈਰਿਫਸ ਆ ਉਹ ਲੱਗਣੇ ਆ। ਇਸ ਦਾ ਜਿਹੜਾ ਕਾਸਟ ਆ ਆਮ ਲੋਕਾਂ ਨੂੰ ਹੀ ਜਿਹੜਾ ਉਹ ਝੱਲਣਾ ਪੈਣਾ ਆ। ਚਾਹੇ Trump ਹੋਣਾਂ ਨੇ ਜਿੰਨੇ ਮਰਜ਼ੀ ਵਾਅਦੇ ਕੀਤੇ ਸੀਗੇ ਵੀ ਅਸੀਂ ਤੁਹਾਨੂੰ ਅਫੋਰਡੇਬਲ ਜਿਹੜਾ ਮੁਲਕ ਬਣਾ ਕੇ ਦੇਵਾਂਗੇ, ਪਰ ਹਾਲ ਦੀ ਘੜੀ ਉਸ ਦੇ ਵਿੱਚ ਉਹ ਕਿਸੇ ਪਾਸੋਂ ਵੀ ਕਾਮਯਾਬ ਜਿਹੜੇ ਉਹ ਨਹੀਂ ਹੋ ਰਹੇ ਹੈਗੇ। ਮੇਬੀ ਆਉਂਦੇ ਸਮੇਂ 'ਚ ਹੋ ਜਾਣ, ਪਰ ਹਾਲ ਦੀ ਘੜੀ ਲੋਕਾਂ ਦੇ ਲਈ ਸਥਿਤੀ ਉਦਾਂ ਹੀ ਬਣੀ ਪਈ ਹੈ।
ਜੀ ਬਿਲਕੁਲ। ਹੁਣ ਕੁਝ ਕੁ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਜਿਹੜੀਆਂ ਖਬਰਾਂ ਆ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਤੇ ਇਸ ਟਾਈਮ ਸਾਡੇ ਸਰੋਤੇ ਵੀ ਦੱਸ ਰਹੇ ਆ ਕਿ ਹਾਈਵੇ I-10 ਜਿਹੜਾ ਟੈਕਸਸ ਦਾ ਪੋਰਟ ਆਫ ਐਂਟਰੀ ਆ, ਉੱਥੇ ਜਿਹੜੇ ਡਰਾਈਵਰਸ ਦੇ ਵਰਕ ਪਰਮਿਟ ਚੈੱਕ ਕੀਤੇ ਜਾ ਰਹੇ ਆ। ਕੱਲ ਵੀ ਇੱਕ ਹੋਰ ਹਾਈਵੇ ਉੱਤੇ ਕੈਲੀਫੋਰਨੀਆ ਦੇ ਉੱਤੇ ਜਿਹੜਾ ਉਹਨਾਂ ਨੇ ਨਾਕਾ ਲਾਇਆ ਹੋਇਆ ਸੀ। ਸੋ ਬਿਲਕੁਲ ਹੱਕ ਉਹਨਾਂ ਦਾ ਹੈਗਾ। ਸੋ ਇੱਕ ਵਾਰੀ ਫੇਰ ਜਿੰਨੇ ਵੀ ਜਿਹੜੇ ਸਾਡੇ ਸਰੋਤੇ ਆ, ਮੇਕ ਸ਼ੋਰ ਕਰੋ ਤੁਹਾਡੇ ਕੋਲ ਜੇ ਵਰਕ ਪਰਮਿਟ ਆ ਉਹਦੀ ਕਾਪੀ, ਗ੍ਰੀਨ ਕਾਰਡ ਦੀ ਜਾਂ ਤੁਹਾਡਾ ਪਾਸਪੋਰਟ ਦਾ ਜਿਹੜਾ ਆਈਡੀ ਕਾਰਡ ਹੁੰਦਾ ਉਹ ਜ਼ਰੂਰ ਕੋਲ ਰੱਖੋ। ਇਹ ਨਹੀਂ ਹੈ ਵੀ ਜੇ ਤੁਸੀਂ ਬੋਰਨ ਇੱਥੇ ਦੇ ਸਿਟੀਜ਼ਨ ਤੁਹਾਡੇ ਕੋਲ ਹੈ ਨਹੀਂ ਵੀ ਕੁਛ ਹੋਣਾ ਨਹੀਂ, ਕੋਈ ਤੁਹਾਨੂੰ ਡਿਪੋਰਟ ਨਹੀਂ ਕਰਨ ਲੱਗੇ, ਪਰ ਤੁਹਾਡਾ ਟਾਈਮ ਜ਼ਰੂਰ ਵੇਸਟ ਹੋਊਗਾ, ਬਿਠਾਲੂਗੇ, ਚੈੱਕ ਕਰੂਗੇ। ਫਿਰ ਉਹਦੇ ਨਾਲੋਂ ਬੈਟਰ ਇਹ ਆ ਵੀ ਬਾਹਲੀ ਬਹਿਸ ਕਰਨ ਨਾਲੋਂ ਤੁਹਾਡੇ ਕੋਲ ਪੇਪਰ ਵਰਕ ਹੈਗਾ ਤੇ ਬਿਲਕੁਲ ਅਗਲੇ ਨੂੰ ਦਿਖਾ ਲਓ ਤੇ ਚੁੱਪ ਕਰਕੇ ਆਪਣਾ ਜਿਹੜਾ ਆ ਗਾਹਾਂ ਤੁਰਦੇ ਬਣੋ। ਕਹਿੰਦੇ ਵੀ ਸਾਊਥ ਟੈਕਸਸ ਦੇ ਵਿੱਚ ਇੱਕ ਐਬੀਜ਼ ਬੇਕਰੀ ਨਾਮ ਦਾ ਜਿਹੜਾ ਸਟੋਰ ਆ, ਉੱਥੇ ਬਹੁਤ ਸਾਰੇ ਅਨਡਾਕੂਮੈਂਟਡ ਵਰਕਰਸ ਹਾਇਰ ਕੀਤੇ ਹੋਏ ਸੀ, ਉਹਨਾਂ ਨੇ ਕੰਮ ਕਰਦੇ ਸੀ ਤੇ ਫੈਡਰਲ ਇਮੀਗ੍ਰੇਸ਼ਨ ਏਜੰਟਸ ਨੇ ਲਾਸ ਫ੍ਰਿਜ਼ਨੋਸ ਬੇਕਰੀ ਉੱਥੇ ਜਾ ਕੇ ਜਿਹੜਾ ਛਾਪਾ ਮਾਰਿਆ ਤੇ ਕੁਝ ਲੋਕ, ਇਹ ਮੈਕਲੈਨ ਏਰੀਆ ਜੋ ਟੈਕਸਸ ਦਾ ਉੱਥੇ ਆ, ਫਰਵਰੀ 12 ਨੂੰ ਛਾਪਾ ਮਾਰਿਆ ਸੀ ਤੇ ਕੁਝ ਲੋਕਾਂ ਨੂੰ ਅਰੈਸਟ ਵੀ ਕੀਤਾ ਹੈਗਾ ਆ। ਤੇ ਇਹਦੇ ਨਾਲ 10,000 ਦੇ ਕਰੀਬ ਲੋਕ ਕੈਮਰੋਨ ਕਾਉਂਟੀ ਦਾ ਛੋਟਾ ਜਿਹਾ ਟਾਊਨ ਆ ਉੱਥੇ ਰਹਿੰਦੇ ਹੈਗੇ ਆ। ਤੇ 7 ਕੁਝ, ਸੌਰੀ, ਕ੍ਰਿਮੀਨਲ ਚਾਰਜੇਸ ਵੀ ਉਹਨਾਂ ਨੇ ਇਹਦੇ ਅਗੇਂਸਟ ਪਾਏ ਹੈਗੇ ਆ। ਸੋ ਆਈਸ ਵਾਲਿਆਂ ਨੇ ਇਹਦੇ ਬਾਰੇ ਹਜੇ ਜਵਾਬ ਕੋਈ ਜ਼ਿਆਦਾ ਨਹੀਂ ਦਿੱਤਾ ਵੀ ਕੀ ਕਾਰਨ ਹੈਗਾ, ਪਰ ਇੱਥੋਂ ਤੁਹਾਨੂੰ ਅੰਦਾਜ਼ਾ ਜਿਹੜਾ ਲਾਇਆ ਜਾ ਸਕਦਾ ਹੈਗਾ ਵੀ ਜਿਹੜੇ ਬਿਜ਼ਨੈਸਸ ਆ, ਉਹਨਾਂ ਦੇ ਉੱਤੇ ਵੀ ਆਈਸ ਵੱਲੋਂ ਹੁਣ ਛਾਪੇ ਆ ਮਾਰੇ ਜਾ ਰਹੇ ਹੈਗੇ।
ਜੀ ਬਿਲਕੁਲ। ਅਗਲੀ ਜਿਹੜੀ ਨਾਲ ਹੀ ਇਸ ਦੇ ਵਿੱਚ ਗੱਲ ਕਰਦੇ ਜਾਈਏ, ਯਾਦ ਹੋਣਾ ਆ ਥੋੜੇ ਦਿਨ ਪਹਿਲਾਂ ਜਿਹੜੇ ਰਾਸ਼ਟਰਪਤੀ Trump ਆ, ਉਹਨਾਂ ਨੇ ਇੱਕ ਐਗਜ਼ੈਕਟਿਵ ਆਰਡਰ ਦੇ ਤਹਿਤ ਜਿਹੜਾ ਟੈਂਪਰੇਰੀ ਪ੍ਰੋਟੈਕਟਿਡ ਸਟੇਟਸ ਸੀਗਾ ਬਹੁਤ ਸਾਰੇ ਜਿਹੜੇ ਲੈਟਿਨ ਅਮਰੀਕਾ ਦੇ ਮੁਲਕਾਂ ਦਾ, ਉਸ ਨੂੰ ਵਾਪਸ ਲੈ ਲਿਆ ਸੀ। ਉਹਨਾਂ ਨੇ ਰੀਨਿਊ ਜਿਹੜੇ ਹੋਣੇ ਬੰਦ ਹੋ ਜਾਣਗੇ। ਹੁਣ ਜਿਹੜੇ 6 ਲੱਖ ਵੈਨੀਜ਼ੁਏਲੀਅਨਸ ਇਸ ਤੋਂ ਪ੍ਰਭਾਵਿਤ ਹੋਏ ਆ, ਉਹਨਾਂ ਦੇ ਗਰੁੱਪ ਦੇ ਦੁਆਰਾ Trump ਐਡਮਿਨਿਸਟ੍ਰੇਸ਼ਨ ਦੇ ਉਲਟ ਲਾਸੂਟ ਫਾਈਲ ਕੀਤਾ ਗਿਆ ਵੀ ਜਿਹੜੀਆਂ ਟੈਂਪਰੇਰੀ ਇਮੀਗ੍ਰੇਸ਼ਨ ਪ੍ਰੋਟੈਕਸ਼ਨਸ ਆ, ਉਹ ਉਹਨਾਂ ਦੀਆਂ ਮੁੜ ਬਹਾਲ ਕੀਤੀਆਂ ਜਾਣ। 48 ਪੇਜਾਂ ਦਾ ਇਹ ਜਿਹੜਾ ਫੈਡਰਲ ਲਾਸੂਟ ਆ, ਉਸ ਦੇ ਵਿੱਚ ਹੋਮਲੈਂਡ ਸਿਕਿਉਰਿਟੀ ਦੀ ਸਕੱਤਰ Kristi Noem, Department of Homeland Security, US government, ਜਿਨ੍ਹਾਂ ਨੇ ਜਿਹੜਾ TPS ਆ 6 ਲੱਖ ਵੈਨੀਜ਼ੁਏਲੀਅਨਸ ਦਾ ਵਾਪਸ ਲਿਆ ਸੀ, ਉਸ ਨੂੰ ਮੁੜ ਬਹਾਲ ਕਰਨ ਦੀ ਦਰਖਾਸਤ ਅਦਾਲਤ ਵਿੱਚ ਲਾਈ ਹੈਗੀ ਆ। ਇਹ ਜਿਹੜਾ ਟੈਂਪਰੇਰੀ ਪ੍ਰੋਟੈਕਟਿਡ ਸਟੇਟਸ ਆ, ਇਹ ਵੈਨੇਜ਼ੁਏਲਾ, ਅਲ ਸਲਵਾਡੋਰ, ਸੁਡਾਨ, ਯੂਕਰੇਨ, ਉਹਨਾਂ ਦੇ ਲਈ ਜਿਹੜਾ ਸੀਗਾ, ਜਿਸ ਨੂੰ ਵਾਪਸ ਲੈ ਲਿਆ। ਉਸ ਟਾਈਮ ਦੇ ਉੱਤੇ ਪਿਛਲੇ ਪ੍ਰਸ਼ਾਸਨ 'ਚ ਜਿਹੜੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਸਕੱਤਰ ਅਲੇਹਾਂਦਰੋ ਮਾਯੋਰਕਸ ਆ, ਉਹਨਾਂ ਨੇ ਡੇਢ ਡੇਢ ਸਾਲ ਦੀ ਐਕਸਟੈਂਸ਼ਨ ਅਖੀਰਲੇ ਦਿਨਾਂ ਦੇ ਵਿੱਚ ਇਸ TPS ਦੀ ਵਧਾ ਕੇ ਜਿਹੜੇ ਉਹ ਚਲੇ ਗਏ ਸੀਗੇ। ਪਰ ਜਿਹੜੇ ਪ੍ਰੈਜ਼ੀਡੈਂਟ ਡੋਨਲਡ Trump ਆ, ਉਹਨਾਂ ਦੇ ਕੁਝ ਹੋਰ ਵਿਚਾਰ ਸੀਗੇ। ਉਹਨਾਂ ਨੇ ਇਹ ਕਿਹਾ ਸੀਗਾ ਵੀ ਅਸੀਂ ਬਹੁਤ ਸਾਰੇ ਜਿਹੜੇ ਇਮੀਗ੍ਰੈਂਟਸ ਆ, ਇਲੀਗਲੀ ਅਮਰੀਕਾ 'ਚ ਜਿਹੜੇ ਦਾਖਲ ਹੋਏ ਆ, ਉਹਨਾਂ ਨੂੰ ਅਸੀਂ ਵਾਪਸ ਘੱਲਣਾ ਆ। ਟੈਂਪਰੇਰੀ ਪ੍ਰੋਟੈਕਟਡ ਸਟੇਟਸ ਮੁਲਕਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਮੁਲਕਾਂ ਦੇ ਵਸਨੀਕਾਂ ਨੂੰ ਅਮਰੀਕਾ 'ਚ ਰਹਿਣ ਦੀ ਆਰਜੀ ਤੌਰ ਦੇ ਉੱਤੇ ਜਿਹੜੀ ਥਾਂ ਆ, ਉਹ ਦਿੱਤੀ ਜਾਂਦੀ ਆ। ਪਰ ਹੁਣ TPS ਨੂੰ ਵਾਪਸ ਲੈਣ ਦੇ ਨਾਲ ਇਹ ਜਿਹੜੇ ਲੋਕ ਆ, ਉਹ ਹੁਣ ਦੁਬਿਧਾ ਦੇ ਵਿੱਚ ਜਿਹੜੇ ਉਹ ਫਸੇ ਆ ਵੀ ਹੁਣ ਸਾਡਾ ਇੱਥੇ ਬਣੂਗਾ ਕੀ। TPS holder ਦੇ ਕੋਲ ਇਹ ਸਹੂਲਤ ਹੁੰਦੀ ਆ, ਉਹ ਇੱਥੇ ਰਹਿ ਵੀ ਸਕਦੇ ਆ, ਕੰਮ ਵੀ ਜਿਹੜੇ ਉਹ ਕਰ ਸਕਦੇ ਆ। 1.5 ਸਾਲ ਦੀ ਜਿਹੜੀ ਐਕਸਟੈਂਸ਼ਨ ਆ, ਹੁਣ ਉਸ ਦੀ ਬੇਸਿਕਲੀ ਨੂੰ ਲੈ ਕੇ ਆ ਵੀ ਭਾਈ ਹੁਣ ਸਾਨੂੰ 1.5 ਸਾਲ ਐਟਲੀਸਟ ਰਹਿਣ ਦਿੱਤਾ ਜਾਵੇ ਜਾਂ ਨਾ ਰਹਿਣ ਦਿੱਤਾ ਜਾਵੇ। ਇਸ ਪ੍ਰੋਟੈਕਸ਼ਨ ਤੋਂ ਬਗੈਰ 3.5 ਲੱਖ ਵੈਨੀਜ਼ੁਏਲਨ TPS holder ਉਹ ਆਪਣਾ ਲੀਗਲ ਸਟੇਟਸ 7 ਅਪ੍ਰੈਲ ਨੂੰ ਲੂਜ਼ ਕਰਨ ਜਾ ਰਹੇ ਆ। ਵਰਕ ਆਥੋਰਾਈਜੇਸ਼ਨ ਉਹਨਾਂ ਦੀ 2 ਅਪ੍ਰੈਲ ਤੱਕ ਜਿਹੜੀ ਆ ਉਹ ਖਤਮ ਹੋ ਜਾਊਗੀ। ਇਸ ਤੋਂ ਇਲਾਵਾ ਤਕਰੀਬਨ 2.5 ਲੱਖ ਜਿਹੜੇ ਵੈਨੀਜ਼ੁਏਲੀਅਨਸ ਆ, ਉਹ ਸਤੰਬਰ ਮਹੀਨੇ ਦੇ ਵਿੱਚ ਉਹਨਾਂ ਦੇ ਉੱਤੇ ਸੇਮ ਇਸੇ ਤਰੀਕੇ ਦੇ ਨਾਲ ਸਟੇਟਸ ਤੋਂ ਆਊਟ ਆਫ ਸਟੇਟਸ ਜਿਹੜੇ ਉਹ ਹੋ ਜਾਣਗੇ। ਸੋ ਇਹ TPS ਵਾਪਸ ਦੇਣ ਦੀ ਜਿਹੜੀ ਗੱਲ ਆ, ਉਹ ਹੁਣ ਫੈਡਰਲ ਅਦਾਲਤ ਵਿੱਚ ਜਾਊਗੀ। ਸੋ ਦੇਖਦੇ ਹਾਂ ਵੀ ਇਸ ਦੇ ਵਿੱਚ ਅੱਗੇ ਕੀ ਹੁੰਦਾ ਆ। ਪਰ ਨਾਲ ਦੇ ਨਾਲ ਪੈਰਲਲੀ ਜਿਹੜੇ Kristi Noem, Department of Homeland Security ਦੇ ਨਵੀਂ ਬਣੇ ਸਕੱਤਰ ਆ, ਉਹਨਾਂ ਨੇ ਕਿਹਾ ਆ ਵੀ "We will hunt you down." ਜਿਹੜੇ ਵੀ ਇਲੀਗਲ ਮਾਈਗ੍ਰੈਂਟਸ ਆ, ਇਮੀਗ੍ਰੈਂਟਸ ਆ ਅਮਰੀਕਾ ਦੇ ਵਿੱਚ, ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਭਾਲਾਂਗੇ ਤੇ ਭਾਲ ਕੇ ਜਿਹੜਾ ਉਹ ਤੁਹਾਨੂੰ ਡਿਪੋਰਟ ਜਿਹੜਾ ਉਹ ਕਰਕੇ ਹੀ ਛੱਡਾਂਗੇ ਜੀ।
ਸੋ ਜਿਹੜਾ ਟੈਂਪਰੇਰੀ ਪ੍ਰੋਟੈਕਸ਼ਨ ਆ, ਉਹਦੇ ਵਿੱਚ 5 ਲੱਖ ਦੇ ਕਰੀਬ ਹੇਸ਼ੀਅਨ ਵੀ ਸੀ, ਹੇਤੀ ਮੂਲ ਦੇ। ਇਹਨਾਂ ਦਾ ਸਟੇਟਸ ਅਗਸਤ ਮਹੀਨੇ 'ਚ ਖਤਮ ਹੋ ਜਾਣਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਵਰਕ ਪਰਮਿਟ ਆ, ਉਹ ਰੀਨਿਊ ਨਹੀਂ ਕੀਤੇ ਜਾਊਗੇ। ਸੋ ਇੱਕ ਤਰ੍ਹਾਂ ਦੇ ਨਾਲ ਉਹ ਇਲੀਗਲ ਹੋਣਗੇ। ਸੋ
ਦੇਸ਼ ਨਿਕਾਲਾ ਹੀ ਆ ਕਿ ਇੱਕ ਹਿਸਾਬ ਨਾਲ।
ਜੀ ਹਾਂ, ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਔਖੀਆਂ ਵੀ ਭਾਈ ਇਹ ਜਿਹੜੀ ਕੈਰੇਬੀਅਨ ਕੰਟਰੀ ਹੈਗੀ ਆ ਹੇਤੀ, ਉੱਥੇ ਗੈਂਗਸ ਉਸ ਮੁਲਕ ਨੂੰ ਕੰਟਰੋਲ ਕਰਦੇ 85% ਉਸ ਦਾ ਜਿਹੜਾ ਪੂਰਾ ਏਰੀਆ ਹੈਗਾ। ਸੈਕਸ਼ੂਅਲ ਵਾਇਲੈਂਸ ਬੱਚਿਆਂ ਦੇ ਅਗੇਂਸਟ ਬਹੁਤ ਹੁੰਦੀ ਆ, 1000% ਇਨਕਰੀਜ਼ ਹੋਈ ਆ ਪਿਛਲੇ ਸਾਲਾਂ 'ਚ। ਸੋ ਇਹ ਰੀਜ਼ਨ ਸੀ, ਇਹਦੇ ਕਰਕੇ ਲੋਕ ਰਹਿ ਰਹੇ ਸੀ ਤੇ 5600 ਦੇ ਕਰੀਬ ਹੇਤੀ ਮੁਲਕ ਦੇ ਜਿਹੜੇ ਲੋਕ ਆ, ਉਹ ਪਿਛਲੇ ਸਾਲ ਗੈਂਗ ਵਾਇਲੈਂਸ ਦੇ ਵਿੱਚ ਮਾਰੇ ਗਏ ਹੈਗੇ ਆ। ਸੋ ਇਦਾਂ ਦੀਆਂ ਖਬਰਾਂ ਜ਼ਰੂਰ ਆਉਂਦੀਆਂ ਹੈਗੀਆਂ। ਕੈਲੀਫੋਰਨੀਆ ਦੇ ਵਿੱਚ ਇੱਕ ਫੈਮਿਲੀ ਕਹਿੰਦੇ ਵੀ ਉਹ ਛੱਡ ਕੇ ਵਾਪਸ ਮੈਕਸੀਕੋ ਜਾ ਰਹੀ ਆ, ਹਾਲਾਂਕਿ ਕਹਿੰਦੇ ਉਹਨਾਂ ਦੇ ਦੋਨੋਂ ਬੱਚੇ ਉਹ ਯੂਐਸ ਬੋਰਨ, ਚੁੱਲਾ ਵਿਸਟਾ ਕੈਲੀਫੋਰਨੀਆ ਦੇ ਰਹਿਣ ਵਾਲੇ ਆ, ਪਰ ਨਿਆਣੇ ਜਿਹੜੇ 17 18 ਸਾਲ ਤੇ 18 ਸਾਲ ਦੇ ਆ, ਉਹ ਕਹਿੰਦੇ ਵੀ ਅਸੀਂ ਇੰਨੇ ਸਕੇਅਰਡ ਆ, ਹਰ ਰੋਜ਼ ਸਾਨੂੰ ਡਰ ਹੁੰਦਾ ਵੀ ਸਾਡੇ ਪੇਰੈਂਟਸ ਨੂੰ ਫੜ ਕੇ ਡਿਪੋਰਟ ਨਾ ਕੀਤਾ ਜਾਵੇ, ਵੀ ਉਹਨਾਂ ਦੇ ਕੋਲ ਹੋ ਸਕਦਾ ਵੀ ਲੀਗਲ ਸਟੇਟਸ ਨਾ ਹੋਵੇ। ਸੋ ਜੇ ਮੰਥਲੀ Immigration Update ਦੱਸਦੇ ਜਾਈਏ, George W Bush presidential centre ਜੋ ਆ, ਉਹਨਾਂ ਵੱਲੋਂ ਰਿਲੀਜ਼ ਕੀਤੀ ਗਈ ਆ। ਕਹਿੰਦੇ ਪਈ ਜੇ ਫਿਗਰ ਤੁਹਾਨੂੰ ਦੱਸਦੇ ਜਾਈਏ, ਅਮਰੀਕਾ ਇਸ ਟਾਈਮ ਅੱਜ ਦੀ ਡੇਟ ਦੇ ਵਿੱਚ ਹਰ ਘੰਟੇ 'ਚ $28,500 ਖਰਚ ਕਰ ਰਿਹਾ C-17 military aircraft ਉਹਦੇ ਉੱਤੇ ਲੋਕਾਂ ਨੂੰ ਵਾਪਸ ਭੇਜਣ ਦੇ ਲਈ। ਇਹ ਕਹਿੰਦੇ ਫਿਗਰ ਬਹੁਤ ਵੱਡਾ ਆ, ਜਦ ਕਿ ਜੇ ਚਾਰਟਰ ਫਲਾਈਟ ਕੀਤੀ ਜਾਵੇ, ਉਹਦੇ ਉੱਤੇ 8500 ਤੋਂ ਲੈ ਕੇ $1700 ਪਰ ਫਲਾਈਟ ਆਵਰ ਬਣਦਾ ਹੈਗਾ। ਇਸ ਤੋਂ ਬਿਨਾਂ ਅਮਰੀਕਾ ਦੇ ਵਿੱਚ ਸਿਟੀਜ਼ਨ ਵੀ ਲੋਕ ਧੜਾ ਧੜ ਬਣ ਰਹੇ ਆ। 2024 ਦੇ ਵਿੱਚ 8,18,500 ਨਵੇਂ ਸਿਟੀਜ਼ਨ ਬਣੇ ਆ। ਸੋ ਪ੍ਰੈਜ਼ੀਡੈਂਟ
ਹੁਣ ਨਹੀਂ ਹਰਜੋਤ ਸਿੰਘ ਜੀ ਕੋਈ ਮੌਕਾ ਛੱਡ ਰਿਹਾ ਭਾਈ, ਜਿਹੜਾ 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 ਐਲੀਜੀਬਲ ਆ ਨਾ ਸਿਟੀਜ਼ਨਸ਼ਿਪ ਲਈ, ਹੁਣ ਤਾਂ ਮਤਲਬ ਮੌਕਾ ਹੈ ਵੀ ਬਸ ਜਲਦੀ ਜਲਦੀ ਅਪਲਾਈ ਕਰੋ ਵੀ ਤੁਹਾਡੀ ਵਾਰੀ ਆ ਜਾਵੇ ਸਹੁੰ ਚੱਕਣ ਦੀ, ਪਾਸ ਪੂਸ ਕਰਕੇ ਜਿਹੜੇ ਟੈਸਟ ਹੁੰਦੇ ਆ ਜੀ।
ਜੀ, ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਜਿੱਦਣ ਤੋਂ ਇਨੌਗਰਲ ਹੋਇਆ ਆ, ਉਹ ਤੋਂ ਲੈ ਕੇ ਹੁਣ ਤੱਕ 10,964 ਲੋਕ ਡਿਪੋਰਟ ਕੀਤੇ ਜਾ ਚੁੱਕੇ ਆ, ਜਿਨ੍ਹਾਂ ਚੋਂ 8425 ਮੈਕਸੀਕਨ ਆ ਤੇ 2539 ਹੋਰ ਨੈਸ਼ਨੈਲਿਟੀਜ਼ ਦੇ ਆ, ਜਿਨ੍ਹਾਂ ਦੇ ਵਿੱਚ ਇੰਡੀਅਨ ਵੀ ਹੋਰ ਹੈਗੇ ਆ। ਸੋ ਕਾਫੀ ਕੁਝ ਜਿਹੜੀ ਕਹਿੰਦੇ ਪਹਿਲਾਂ ਡੇਲੀ ਅਪਡੇਟ ਹੁੰਦੀ ਸੀ ਕਸਟਮ ਐਨਫੋਰਸਮੈਂਟ ਏਜੰਸੀ ਵੱਲੋਂ, ਹੁਣ ਡੇਲੀ ਅਪਡੇਟ ਨਹੀਂ ਹੁੰਦੀ ਹੈਗੀ। ਵੀਕਲੀ ਜਾਂ ਥੋੜੇ ਸਮੇਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਿਆ ਜਾਂਦਾ ਹੈਗਾ।
ਤੇ ਕੱਲ ਤੁਹਾਡੀ ਪਨਾਮਾ ਦੇ ਵਿੱਚ ਜਿਹੜੇ 38 ਦੇ ਕਰੀਬ ਆਪਣੇ ਮੁੰਡੇ ਆ, ਉਹਨਾਂ ਦੇ ਨਾਲ ਗੱਲਬਾਤ ਹੋਈ ਸੀ। ਉਹ ਬਿਲਕੁਲ ਆਪਾਂ ਰਿਕਾਰਡ ਵੀ ਕੀਤੀ ਆ। ਉਹਨਾਂ ਦੀ ਬੇਨਤੀ ਤੇ ਆਪਾਂ ਨਹੀਂ ਉਹ ਡਿਸਕਲੋਜ਼ ਕਰ ਸਕਦੇ, ਕਿਉਂਕਿ ਤੁਹਾਨੂੰ ਵੀ ਪਤਾ ਹੈ ਵੀ ਕਈਆਂ ਦੇ ਕੋਲ ਪਾਸਪੋਰਟ ਹੈ ਨਹੀਂ, ਉਹਨਾਂ ਦੇ ਪਾਸਪੋਰਟ ਪਾੜ ਦਿੱਤੇ ਗਏ ਸੀ ਜਾਂ ਸਿੱਟ ਦਿੱਤੇ ਗਏ ਸੀ, ਤੇ ਉਹ ਵਿਚਾਰੇ ਵੀ ਡਰਦੇ ਆ ਵੀ ਸਾਨੂੰ ਹੁਣ ਵਾਪਸ ਜਦੋਂ ਜਾਣਾ ਆ ਤੇ ਪਾਸਪੋਰਟ ਮਿਲਣੇ ਆ। ਇਸੇ ਕਰਕੇ ਆਪਾਂ ਸੁਣਾਈ ਨਹੀਂ ਸੀ। ਕਈ ਕਹਿੰਦੇ ਜੀ ਐਵੇਂ ਮਰੀ ਜਾਂਦੇ ਆ, ਬਿਲਕੁਲ ਕੋਈ ਉੱਥੇ ਇਦਾਂ ਦੀ ਗੱਲਬਾਤ ਨਹੀਂ, ਪਨਾਮਾ 'ਚ ਕੋਈ ਇੰਡੀਅਨ ਨਹੀਂ। ਤੁਹਾਨੂੰ ਤਾਂ ਨਿਊਯਾਰਕ ਟਾਈਮ ਦਾ ਆਰਟੀਕਲ ਅਸੀਂ ਸ਼ੋਅ ਕੀਤਾ ਸੀ, ਉਹਦੇ ਉੱਤੇ ਦਸਤਾਰਧਾਰੀ ਸਿੱਖ, ਉਹਦੀ ਫੋਟੋ ਆ ਬਾਹਰ ਪੀਲੀ ਰੰਗ ਦੀ ਦਸਤਾਰ।
ਉਹਨਾਂ ਨੇ ਜਿਹੜਾ ਹਰਜੋਤ ਸਿੰਘ ਜੀ, ਉਹ ਮੁੰਡਿਆਂ ਦੇ ਨਾਲ ਜਿਹੜੀ ਗੱਲ ਹੋਈ, ਇੱਕ ਨਹੀਂ ਕਈ ਮੁੰਡੇ ਸੀ, ਕਹਿੰਦੇ ਵੀ ਇਹ ਚਲੋ ਆਪਾਂ ਥੋੜਾ ਜਿਹਾ ਦੱਸ ਦਿੰਦੇ ਆ ਜਿਹੜੀ ਉਹਨਾਂ ਨੇ ਜਿਹੜੀ ਸਟੋਰੀ ਦੱਸੀ ਆਪਾਂ ਨੂੰ। 29 ਤਰੀਕ ਨੂੰ ਉਹ ਜਿਹੜੇ ਮੁੰਡੇ ਦੇ ਨਾਲ ਗੱਲ ਹੋਈ, ਉਹਨੇ ਦੱਸਿਆ ਵੀ 29 ਤਰੀਕ ਨੂੰ ਉਹਨੇ ਬਾਰਡਰ ਟੱਪਿਆ, ਉਹਨੇ ਫੜ ਹੋ ਗਏ, 2-2.5 ਘੰਟੇ ਭਾਈ ਰੱਖਿਆ, ਫਿਰ ਬੱਸ ਆਈ, ਫਿਰ ਲੈ ਗਏ। ਫਿਰ ਉਹਨਾਂ ਨੇ ਕਿਹਾ ਵੀ ਸਾਡੇ ਰਾਈਟ, ਸਾਨੂੰ ਕੈਂਪ, ਸਾਡਾ ਬਿਆਨ, ਕਹਿੰਦੇ ਕੁਛ ਨਹੀਂ। ਜਦ ਉਹਨਾਂ ਨੇ ਫੜ ਲਿਆ, ਸਿਰਫ ਤੇ ਸਿਰਫ ਉਹਨਾਂ ਨੂੰ ਤਾੜ ਕੇ ਜਿਹੜਾ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖੀ ਰੱਖਿਆ। ਕਹਿੰਦੇ ਨਾ ਸੌਣ ਦਿੰਦੇ ਸੀ ਤੇ ਨਾ ਜਾਗਣ ਦਿੰਦੇ ਸੀ, ਇਦਾਂ ਦੀ ਸਥਿਤੀ ਜਿਹੜੀ ਆ ਉਹ ਬਣਾਈ ਸੀ। ਤੇ ਕਹਿੰਦੇ ਵੀ ਜਦੋਂ ਅਸੀਂ ਕਹਿੰਦੇ ਵੀ ਸਾਡੇ ਰਾਈਟ, ਸਾਡੇ ਹੱਕ, ਜਿਹੜਾ ਕੋਈ ਬਿਆਨ, ਕਹਿੰਦੇ ਵੀ ਹੁਣ ਪ੍ਰਸ਼ਾਸਨ ਬਦਲ ਗਿਆ, ਇਹ Trump ਹੁਣਾਂ ਦਾ ਕਾਰਜਕਾਲ ਆ, ਇਹ ਜਿਹੜੇ ਮਸਲੇ ਆ ਉਹ ਹੁਣ ਤੁਸੀਂ ਭੁੱਲ ਜਾਓ, ਉਹ ਚੀਜ਼ਾਂ ਜਿਹੜੀਆਂ ਉਹ ਖਤਮ ਹੋ ਗਈਆਂ ਜੋ ਤੁਸੀਂ ਬਾਈਡਨ ਕਾਰਜਕਾਲ ਦੇ ਵਿੱਚ ਦੇਖੀਆਂ ਸੀ। ਇਹ ਉੱਥੋਂ ਦੇ ਜਿਹੜੇ ਲੋਕ ਆ, ਜਿਹੜੇ ਡਿਟੈਂਸ਼ਨ ਸੈਂਟਰ ਦੇ ਵਿੱਚ ਇਹਨਾਂ ਨੂੰ ਸਰਵ ਕਰ ਰਹੇ ਆ, ਉਹ ਸਾਰੇ ਜਾਣੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਆਖ ਰਹੇ ਆ। ਫਿਰ ਕਹਿੰਦੇ ਵੀ 12 ਤਰੀਕ ਨੂੰ, 12 ਫਰਵਰੀ ਨੂੰ ਇਹਨਾਂ ਨੂੰ ਪੈਨਾਮਾ ਦੇ ਵਿੱਚ ਜਿਹੜਾ ਉਹ ਛੱਡ ਦਿੱਤਾ ਗਿਆ। ਕਹਿੰਦੇ ਸੈਨ ਡਿਏਗੋ ਦੇ ਵਿੱਚ ਜਿੱਥੇ ਰੱਖਿਆ ਸੀ, ਕੋਈ ਨਵਾਂ ਡਿਟੈਂਸ਼ਨ ਸੈਂਟਰ ਕਾਈਂਡ ਆਫ ਬਣਿਆ ਆ, 2-2.5 ਹਜ਼ਾਰ ਬੰਦਾ ਸੀ। ਭਾਰਤ ਦੇ ਕਹਿੰਦੇ ਵੀ ਸਾਰੇ ਹੀ ਸੂਬਿਆਂ ਦੇ ਜਿਹੜੇ ਲੋਕ ਆ ਉੱਥੇ ਅਸੀਂ ਦੇਖੇ, ਤੇ ਉਸ ਤੋਂ ਇਲਾਵਾ ਦੁਨੀਆ ਭਰ ਦੇ ਹੋਰ ਮੁਲਕਾਂ ਦੇ ਲੋਕਾਂ ਨੂੰ ਜਿਹੜਾ ਆ ਉੱਥੇ ਉਹਨਾਂ ਨੇ ਰੱਖਿਆ ਸੀ। ਫਿਰ ਕਹਿੰਦੇ ਵੀ ਸਾਨੂੰ ਜਿਹੜੀ ਮਿਲਟਰੀ ਏਅਰਕ੍ਰਾਫਟ ਦੇ ਵਿੱਚ ਲੈ ਕੇ ਗਏ ਆ, ਸੰਗਲੀਆਂ ਜਿਹੜੀਆਂ ਉਹ ਬੰਨ੍ਹ ਕੇ, ਬੇੜੀਆਂ ਬੰਨ੍ਹ ਕੇ, ਦਸਤਾਰਾਂ ਜਿਹੜੀਆਂ ਉਹ ਲਾਹ ਕੇ, ਉਹਨਾਂ ਨੇ ਜਿਹੜੇ ਆਪ ਆਪਣੇ ਮੂੰਹੋਂ ਜਿਹੜੀ ਉਹ ਚੀਜ਼ ਦੱਸੀ ਆ। ਸੋ ਇਹ ਜਿਹੜੀ ਸਥਿਤੀ ਹੈ ਇਸ ਟਾਈਮ ਉੱਥੇ ਜਿਹੜੀ ਉਹ ਚੱਲ ਰਹੀ ਆ। ਤੇ ਕਹਿੰਦੇ ਵੀ ਉਸ ਤੋਂ ਬਾਅਦ ਦੇ ਵਿੱਚ ਕੋਈ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ ਜਾਂ ਯੂਐਨ ਵਾਲੇ ਆ, ਉਹ ਹੁਣ ਇਹਨਾਂ ਦੀਆਂ ਫਲਾਈਟਾਂ ਕਰਾ ਕੇ ਜਿਹੜੀਆਂ ਉਹ ਦੇਣਗੇ, ਜਿਹੜੀਆਂ ਭਾਰਤ ਤੱਕ ਜਿਹੜੀਆਂ ਉਹ ਜਾਣਗੀਆਂ। ਭਾਰਤੀ ਸਫਾਰਤਖਾਨੇ ਵਾਲੇ ਵੀ ਆ ਕੇ ਉਹਨਾਂ ਨੂੰ ਮਿਲ ਕੇ ਗਏ ਆ, ਤਸਵੀਰਾਂ ਵਗੈਰਾ ਜਿਹੜੀਆਂ ਉਹਨਾਂ ਦੀਆਂ ਲਾਈਆਂ ਨੇ। ਅਮਰੀਕਾ ਵਾਲਿਆਂ ਨੇ ਕਹਿੰਦੇ ਆਉਂਦਿਆਂ ਉਹਨਾਂ ਦੇ ਫਿੰਗਰਪ੍ਰਿੰਟ, ਉਹ ਸਾਰਾ ਕੁਝ ਸਕੈਨ, ਇਹ ਉਹ ਸਾਰਾ ਕੁਝ ਕਰ ਲਿਆ ਵੀ ਕੱਲ ਨੂੰ ਜੇ ਕੋਈ ਬੰਦਾ ਦੁਬਾਰਾ ਆਉਂਦਾ ਵੀ ਆ ਤਾਂ ਐਟਲੀਸਟ ਇਹਨਾਂ ਦੇ ਕੋਲ ਇਹ ਰੈਕੋਰਡ ਜਿਹੜਾ ਉਹ ਰਹੇਗਾ। ਪਰ ਉਹਨਾਂ ਨੇ ਕਲੀਅਰ ਕਰ ਦਿੱਤਾ, ਸਪਸ਼ਟ ਕਰ ਦਿੱਤਾ, ਨਾ ਕਿਸੇ ਦਾ ਉੱਥੇ ਕੋਈ ਬਿਆਨ ਹੋ ਰਿਹਾ ਆ ਤੇ ਨਾ ਹੀ ਜਿਹੜਾ ਆ ਕਿਸੇ ਨੂੰ ਕੈਂਪ ਦੇ ਵਿੱਚ ਛੱਡਿਆ ਜਾ ਰਿਹਾ ਆ। ਸਿੱਧਾ ਤੇ ਸਿੱਧਾ ਜਿਹੜਾ ਆ ਉਹ ਡਿਪੋਰਟ ਜਿਹੜਾ ਉਹ ਕੀਤਾ ਜਾ ਰਿਹਾ ਆ। 29 ਤਰੀਕ ਨੂੰ ਫੜੇ, 12 ਨੂੰ ਪੈਨਾਮਾ ਚ ਘੱਲ ਦਿੱਤੇ ਆ, ਤੇ ਹੁਣ ਉਸ ਤੋਂ ਬਾਅਦ ਦੇ ਵਿੱਚ ਜਦੋਂ ਵੀ ਉਹਨਾਂ ਦੀ ਵਾਰੀ ਆਉਣੀ ਆ, ਉਹ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਭਾਰਤ ਵਿੱਚ ਜਾਂ ਜਿਹੜੇ ਜਿਹੜੇ ਵੀ ਮੁਲਕ ਤੋਂ ਆਏ ਆ ਉੱਥੇ ਉੱਥੇ ਜਿਹੜਾ ਉਹ ਘੱਲ ਦਿੱਤਾ ਜਿਹੜਾ ਉਹ ਜਾਵੇਗਾ। ਸੋ ਇਹ ਉਹਨਾਂ ਨੇ ਆਪਣੀ ਜ਼ਬਾਨੀ ਹੱਡ ਬੀਤੀ ਜਿਹੜੀ ਉਹ ਦੱਸੀ ਆ। ਉਹਨਾਂ ਦਾ ਇੱਕ ਜਿਹੜੀ ਇਸ ਚੀਜ਼ ਦੇ ਵਿੱਚ ਦੱਸਣ ਦਾ ਜਿਹੜਾ ਮਕਸਦ ਇਹੀ ਸੀ ਹਰਜੋਤ ਸਿੰਘ ਜੀ, ਵੀ ਉਹ ਕਹਿੰਦੇ ਵੀ ਅਸੀਂ ਮਾਪਿਆਂ ਨੂੰ ਦੱਸਣਾ ਚਾਹੁੰਦੇ ਵੀ ਭਾਈ ਅਸੀਂ ਠੀਕ ਆ, ਫਿਕਰ ਨਾ ਕਰੋ, ਕੋਈ ਨਹੀਂ, ਵਾਪਸ ਜਿਹੜੇ ਮੁੜਨੇ ਹੁਣ ਜਿਹੜੇ ਲੱਖਾਂ ਖਰਾਬ ਹੋ ਗਏ ਉਹ ਹੋ ਗਏ, ਹੁਣ ਜੋ ਹੋਣਾ ਸੀ ਹੋ ਗਿਆ, ਪਰ ਅਸੀਂ ਵਾਪਸ ਆ ਰਹੇ ਆ, ਠੀਕ ਆ। ਬੰਦਿਆਂ ਵਰਗਾ ਹੀ ਜਿਹੜਾ ਸਲੂਕ ਆ ਸਾਡੇ ਨਾਲ, ਇਨਸਾਨਾਂ ਵਰਗਾ ਹੀ ਜਿਹੜਾ ਸਲੂਕ ਆ ਉਹ ਕੀਤਾ ਜਾ ਰਿਹਾ, ਕਿਉਂਕਿ ਗੱਲਾਂ ਕਈ ਤਰੀਕੇ ਦੀਆਂ ਜਿਹੜੀਆਂ ਆ ਉਹ ਆ ਰਹੀਆਂ ਸੀ। ਨਿਊਯਾਰਕ ਟਾਈਮਜ਼ ਦੀ ਰਿਪੋਰਟ ਵੀ ਜਿਹੜੀ ਕਈ ਕੁਝ ਚੀਜ਼ਾਂ ਦੱਸਦੀ ਸੀ, ਪਰ ਉਹਨਾਂ ਮੁੰਡਿਆਂ ਨੇ ਉੱਥੋਂ ਦੀ ਜਿਹੜੀ ਉਹ ਜਾਣਕਾਰੀ ਦਿੱਤੀ ਆ। ਪਹਿਨਣ ਨੂੰ ਕੱਪੜੇ, ਖਾਣ ਨੂੰ ਰੋਟੀ, ਕਹਿੰਦੇ ਸਾਰਾ ਕੁਝ ਜਿਹੜਾ ਉਹ ਮਿਲ ਰਿਹਾ ਤੇ ਹੁਣ ਇਸ ਇੰਤਜ਼ਾਰ ਦੇ ਵਿੱਚ ਆ ਵੀ ਚਿੱਟਾ ਪਾਸਪੋਰਟ ਜਦੋਂ ਬਣੂਗਾ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਸਾਨੂੰ ਉੱਥੋਂ ਵਾਪਸ ਜਿਹੜਾ ਆ ਉਹ ਘੱਲ ਦਿੱਤਾ ਜਾਵੇਗਾ।
ਦਸਤਾਰਾਂ ਦੇ ਸੰਬੰਧ ਦੇ ਵਿੱਚ ਵੀ ਉਹਨੇ ਜ਼ਰੂਰ ਕਿਹਾ ਵੀ ਹਾਂ, ਕਈਆਂ ਬਹੁਤਿਆਂ ਦੀਆਂ ਦਸਤਾਰਾਂ ਲਾਹੀਆਂ ਗਈਆਂ ਤੇ ਉਹ ਕਹਿੰਦੇ ਵੀ ਅਸੀਂ ਕਸਟਮਸ ਵਾਲੇ ਜਿਹੜੇ ਬਾਰਡਰ ਪੈਟਰੋਲ ਵਾਲੇ ਸੀ ਉਹਨਾਂ ਨੂੰ ਇਹ ਕਿਹਾ ਵੀ ਅਸੀਂ ਇਸੇ ਕਰਕੇ ਤਾਂ ਆਏ ਸੀ ਵੀ ਉੱਥੇ ਸਾਡੇ ਮੁਜ਼ਾਹਰੇ ਜਦੋਂ ਹੁੰਦੇ ਜਾਂ ਹੋਰ ਉੱਥੇ ਦਸਤਾਰਾਂ ਲਾਹੀਆਂ ਜਾਂਦੀਆਂ ਵੀ ਉੱਥੇ ਘੱਟੋ ਘੱਟ ਸਾਡਾ ਜਿਹੜਾ ਧਾਰਮਿਕ ਜਿਹੜੇ ਚਿੰਨ੍ਹ ਆ ਉਹਨਾਂ ਦੀ ਰਿਸਪੈਕਟ ਕੀਤੀ ਜਾਊਗੀ। ਉਹ ਤੋਂ ਉਹ ਕਾਫੀ ਨਾਰਾਜ਼ ਸੀਗੇ।
ਉਹ ਕਹਿੰਦੇ ਵੀ ਸਾਨੂੰ ਬੇਸਿਕਲੀ ਉਹਨਾਂ ਨੇ ਕਿਹਾ ਵੀ ਇੱਥੋਂ ਦੀ ਜਿਹੜੀ ਲਾ ਐਨਫੋਰਸਮੈਂਟ ਕਿਹਾ ਸਾਨੂੰ ਤੁਹਾਡੀ ਇਸ ਗੱਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਤੁਹਾਡੇ ਹਿਊਮਨ ਰਾਈਟ ਦੀ ਜਿਹੜੀ ਗੱਲ ਕਰਦੇ ਕਹਿੰਦਾ ਵੀ ਉਹ ਇਸ ਟਾਈਮ ਉਹ ਤੁਹਾਡਾ ਕੋਈ ਰਾਈਟ ਨਹੀਂ ਬਣਦਾ। ਇਸ ਟਾਈਮ ਜਿਹੜੀ ਵੀ ਤੁਸੀਂ ਮੰਗ ਕਰ ਰਹੇ ਆ ਵੀ ਬਿਆਨ ਲਓ ਜਾਂ ਉਹ ਕਰੋ, ਕਹਿੰਦਾ ਵੀ ਉਹ ਕੋਈ ਰਾਈਟ ਨਹੀਂ ਆ ਤੁਹਾਡਾ, ਉਹ ਸਾਡੀ ਮਰਜ਼ੀ ਆ। ਤੇ ਬਾਕੀ ਜਿਹੜੇ ਰਿਲੀਜੀਅਸ ਸਿੰਬਲਸ ਨੂੰ ਲੈ ਕੇ ਵੀ ਜਿਹੜੀ ਉਹਨਾਂ ਨੇ ਗੱਲ ਕੀਤੀ ਆ। ਕੱਲ ਜਿਹੜੇ ਲੈਥਰੋਪ ਦੇ ਮੇਅਰ ਰਹੇ ਤੇ ਹੁਣ ਸੁਪਰਵਾਈਜ਼ਰ ਸੈਨ ਮਕੀਨ ਜਿਹੜੇ ਕਾਉਂਟੀ ਦੇ ਸਨੀ ਧਾਲੀਵਾਲ, ਉਹਨਾਂ ਦੇ ਨਾਲ ਵੀ ਮੇਰੀ ਗੱਲਬਾਤ ਹੋਈ, ਉਹਨਾਂ ਨੇ ਵੀ ਚਿੱਠੀ ਲਿਖੀ ਆ ਇਸ ਹੀ ਮਾਮਲੇ ਨੂੰ ਲੈ ਕੇ ਵੀ ਦੇਖੋ ਜਿਹੜੇ ਡਿਪੋਰਟ ਕਰਨੇ ਉਹ ਤੁਸੀਂ ਕਰਨੇ ਹੀ, ਉਦੋਂ ਅਸੀਂ ਡਿਪੋਰਟ ਕਰਨ ਤੋਂ ਕੋਈ ਰੋਕ ਨਹੀਂ ਰਿਹਾ। ਕਹਿੰਦੇ ਵੀ ਪਰ ਜਿਹੜੇ ਧਾਰਮਿਕ ਚਿੰਨ੍ਹ ਆ, ਜਿਸ ਤਰੀਕੇ ਦੇ ਨਾਲ ਉਹਨਾਂ ਦਾ ਵਿਹਾਰ ਹੋ ਰਿਹਾ ਆ ਵੀ ਉਸ ਨੂੰ ਪਲੀਜ਼ ਜਿਹੜਾ ਉਹ ਵਿਚਾਰ ਕਰੋ। ਇਹ ਜਿਹੜੇ ਰਿਲੀਜੀਅਸ ਸਿੰਬਲ ਆ ਉਹਨਾਂ ਦੀ ਜਿਹੜੀ ਬੇਅਦਬੀ ਆ ਇਸ ਤਰੀਕੇ ਦੇ ਨਾਲ ਉਹ ਨਹੀਂ ਹੋਣੀ ਚਾਹੀਦੀ, ਉਹਨਾਂ ਦੀ ਜਿਹੜੀ ਇੱਜ਼ਤ ਆ ਉਹ ਬਰਕਰਾਰ ਰੱਖਣੀ ਚਾਹੀਦੀ ਆ, ਉਹ ਉਹਨਾਂ ਦਾ ਹੱਕ ਆ, ਰਿਲੀਜੀਅਸ ਰਾਈਟ ਆ ਤੇ ਉਹ ਉਸ ਨੂੰ ਤੁਹਾਨੂੰ ਜ਼ਰੂਰ ਬਹਾਲ।